ਲੈਟਰ ਦੇ ਨਾਲ ਗੋਲੀ ਭੇਜਣ ਵਾਲੀ ਗੈਂਗ ਨੂੰ ਜਲੰਧਰ ਕਮਿਸ਼ਨਰੇਟ ਪੁਲਿਸ ਦੇ ਵੱਲੋਂ ਪਰਦਾਫਾਸ਼ ਕੀਤਾ ਗਿਆ ਹੈ। ਅੱਠ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ ਦੋ ਪਾਕਿਸਤਾਨੀ ਪਿਸਤੌਲ ਫੜੇ ਨੇ ਅਤੇ ਹੋਰ ਕੀ ਕੁਝ ਬਰਾਮਦ ਹੋਇਆ, ਮੇਰੇ ਨਾਲ ਜੁਆਇੰਟ ਕਮਿਸ਼ਨਰ ਸੰਦੀਪ ਅ, ਸ਼ਰਮਾ ਜੀ ਨੇ ਗੱਲਬਾਤ ਕਰਦੇ ਹਾਂ। ਸੰਦੀਪ ਜੀ, ਅ, ਇਹ ਕਿਹੜੇ ਗੈਂਗ ਦੇ ਬੰਦੇ ਹੈਗੇ? ਕਿਉਂਕਿ ਇਹਨਾਂ ਨੇ ਲੈਟਰ ਦੇ ਵਿੱਚ ਲਿਖਿਆ ਸੀ ਕਿ ਲਾਰੈਂਸ ਅਤੇ ਗੋਲਡੀ ਬਰਾੜ ਦੇ ਅਸੀਂ ਬੰਦੇ ਆ, ਇਹ ਵਾਕਈ ਉਹਨਾਂ ਦੇ ਬੰਦੇ ਹੈਗੇ ਨੇ?
ਇਹ ਹੁਣ ਤਫਤੀਸ਼ ਦਾ ਹਿੱਸਾ ਹੈਗਾ ਜੀ ਕਿ ਇਹ ਕਿਹਦੇ ਬੰਦੇ ਨੇ, ਕਿਉਂਕਿ ਅੱਜ ਹੀ ਪਕੜੇ ਨੇ। ਅਸੀਂ ਇਹਨਾਂ ਨੂੰ ਮਾਰਨਿੰਗ ਦੇ ਵਿੱਚ ਪਕੜਿਆ ਜੀ, ਆਫਟਰਨੂਨ 'ਚ। ਔਰ ਇਹ ਜਿਹੜੀ ਲੈਟਰ 'ਚ ਇਹਨਾਂ ਨੇ ਕਲੇਮ ਕੀਤਾ ਕਿ ਅਸੀਂ ਲਾਰੈਂਸ ਬਿਸ਼ਨੋਈ ਦੇ ਬੰਦੇ ਹਾਂ ਤੇ ਸਾਨੂੰ ਰੈਂਸਮ, ਉਹਨਾਂ ਨੂੰ ਥ੍ਰੈਟ ਕੀਤਾ ਸੀ ਤੇ ਰੈਂਸਮ ਡਿਮਾਂਡ ਕੀਤੀ ਸੀ। ਇਹ ਅੱਠ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ। ਇਹਨਾਂ ਦੀ ਹੁਣ ਤਫਤੀਸ਼ ਚੱਲੇਗੀ ਤਾਂ ਉਹਦੇ ਵਿੱਚ ਸਾਰੀਆਂ ਗੱਲਾਂ ਸਾਫ਼ ਹੋਣਗੀਆਂ।
ਜਿਹੜੀ ਲੈਟਰ ਦੇ ਵਿੱਚ ਇਹਨਾਂ ਨੇ ਗੋਲੀ ਨਾਲ ਲਾ ਕੇ ਭੇਜੀ ਸੀਗੀ ਇੱਕ ਸਟੋਰ ਬਿਜਨਸਮੈਨ ਨੂੰ, ਤਾਂ ਉਹ ਗੋਲੀ ਕਿਹੜੇ ਬੋਰ ਦੀ ਸੀਗੀ, ਕਿਹਦੇ ਕਿਹੜੇ ਬੋਰ ਦੇ ਵਿੱਚ ਪਾ ਕੇ ਚੱਲਣੀ ਸੀਗੀ ਤੇ ਕਿੱਦਾਂ ਇਹਨਾਂ ਨੇ ਉਹ ਪਲਾਨ ਕੀਤਾ? ਸਿਰਫ ਡਰਾਉਣ ਦੇ ਲਈ ਹੀ ਸਾਰਾ ਕੁਝ ਸੀਗਾ?
ਉਹ ਗੋਲੀ ਤਾਂ ਡਰਾਉਣ ਦੇ ਲਈ ਹੀ ਭੇਜੀ ਸੀਗੀ ਜੀ ਕਿ ਥ੍ਰੈਟ ਕਰ ਰਹੇ ਸੀਗੇ। ਉਹਦੇ ਵਿੱਚ ਜਿਹੜੇ ਕਿ ਜਿਹੜੇ ਇਹਨਾਂ ਕੋਲੋਂ ਬਰਾਮਦ ਹੋਇਆ, ਉਹ ਇੱਕ ਤੀਹ ਬੋਰ ਤੇ ਇੱਕ ਬੱਤੀ ਬੋਰ ਤੇ ਇੱਕ ਤਿੰਨ ਸੌ ਪੰਦਰਾਂ ਬੋਰ ਦਾ ਕੱਟਾ ਬਰਾਮਦ ਹੋਇਆ ਸੀ।
ਇਹਨਾਂ ਦੇ ਵਿੱਚ ਤੁਸੀਂ ਦੱਸ ਰਹੇ ਸੀਗੇ ਕਿ ਦੋ ਪਾਕਿਸਤਾਨੀ ਹੈਗੇ ਨੇ।
ਜਿਹੜਾ ਤੀਹ ਬੋਰ ਤੇ ਬੱਤੀ ਬੋਰ ਹੈ, ਇਹ ਇੰਪੋਰਟਡ ਹੈ ਜੀ, ਇਹ ਬਾਹਰਲੇ ਨੇ ਔਰ ਇਹਨਾਂ ਦੇ ਵਿੱਚ ਤਫਤੀਸ਼ ਚੱਲ ਰਹੀ ਹੈ ਵੀ ਇਹ ਕਿੱਥੋਂ ਲੈ ਕੇ ਆਏ ਨੇ। ਔਰ ਫਿਲਹਾਲ ਤੱਕ ਜਿਹੜੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ ਵੀ ਸ਼ਾਇਦ ਰਾਜਸਥਾਨ, ਯੂਪੀ ਚੋਂ ਕਿਤੋਂ ਲੈ ਕੇ ਆਏ ਨੇ। ਉਹ ਹੁਣ ਕਲੀਅਰ ਹੋਏਗਾ ਤੇ ਸਾਰੀ ਤਫਤੀਸ਼ ਤੇ ਫਿਰ ਸਾਰਾ ਗੱਲ ਸਾਹਮਣੇ ਆਏਗੀ।
ਇਹਨਾਂ ਨੇ ਹੋਰ ਵੀ ਫਿਰੌਤੀਆਂ ਇਸ ਤਰ੍ਹਾਂ ਦੀਆਂ ਮੰਗੀਆਂ ਕਿਸੇ ਨੂੰ, ਲੈਟਰ ਦੇ ਵਿੱਚ ਗੋਲੀ ਹੋਰ ਵੀ ਕਿਸੇ ਨੂੰ ਭੇਜੀ?
ਜੋ ਹੁਣ ਤੱਕ ਦੀ ਪੜਤਾਲ ਤੋਂ ਪਤਾ ਲੱਗ ਰਿਹਾ ਕਿ ਇਹ ਪਹਿਲੀ ਫਿਰੌਤੀ ਸੀ ਜਿਹੜੀ ਇਹਨਾਂ ਨੇ ਮੰਗੀ ਸੀ ਔਰ ਜੇ ਨਾ ਪਕੜੇ ਜਾਂਦੇ ਤੇ ਇਸ ਤਰ੍ਹਾਂ ਦੀਆਂ ਹੋਰ ਵਾਰਦਾਤਾਂ ਹੋਣ ਦੀ ਵੀ ਉਮੀਦ ਸੀ ਜੀ।
ਜਿਨ੍ਹਾਂ ਨੇ ਇਹਨਾਂ ਜਿਹਨੂੰ ਲੈਟਰ ਭੇਜੀ ਇਹਨਾਂ ਨੇ ਗੋਲੀ ਲਾ ਕੇ, ਉਹ ਪਹਿਲੀ ਫਿਰੌਤੀ ਅਜੇ ਮੰਗੀ ਸੀਗੀ। ਤੇ ਕੀ ਇਹਨਾਂ ਨੇ ਜਿਹੜਾ ਲਾਰੈਂਸ ਅਤੇ ਅ, ਗੋਲਡੀ ਦਾ ਨਾਮ ਯੂਜ਼ ਕੀਤਾ, ਇਹਨਾਂ ਦਾ ਹੈ ਕਨੈਕਸ਼ਨ ਕਿ ਜਾਂ ਸਿਰਫ ਨਾਮ ਹੀ ਯੂਜ਼ ਕੀਤਾ ਇਹਨਾਂ ਨੇ?
ਉਹ ਇਹਨਾਂ ਨੇ ਨਾਮ ਯੂਜ਼ ਕੀਤਾ, ਪਰ ਹੁਣ ਕਨੈਕਸ਼ਨ ਹੈ ਕਿ ਨਹੀਂ ਹੈ, ਇਹ ਤਫਤੀਸ਼ ਦਾ ਹਿੱਸਾ ਹੈ ਜੀ, ਤਫਤੀਸ਼ ਦੇ ਵਿੱਚ ਆਏਗਾ, ਕਿਉਂਕਿ ਜਦੋਂ ਤਫਤੀਸ਼ ਹੋਏਗੀ ਕੰਪਲੀਟ ਤੇ ਫਿਰ ਕਨੈਕਸ਼ਨ ਐਸਟੈਬਲਿਸ਼ ਹੁੰਦਾ ਕਿ ਨਹੀਂ ਹੁੰਦਾ, ਉਹ ਬਾਅਦ ਦੀ ਗੱਲ।
ਕੋਈ ਮੁੱਢਲੀ ਜਾਂਚ ਦੇ ਵਿੱਚ ਦੱਸਿਆ ਕਿ ਜਿਵੇਂ ਪਾਕਿਸਤਾਨ ਨਾਲ ਵੀ ਕਨੈਕਸ਼ਨ ਤੁਸੀਂ ਹੈਗੇ ਨੇ ਇਹਨਾਂ ਦੇ, ਕਿ ਉਧਰੋਂ ਹਥਿਆਰ ਆ ਰਹੇ ਨੇ, ਚਾਹੇ ਰਾਜਸਥਾਨ ਵਾਇਆ ਆਏ ਨੇ, ਤਾਂ ਕੋਈ ਮੁੱਢਲੀ ਤਫਤੀਸ਼ 'ਚ ਪਤਾ ਲੱਗਾ ਵੀ ਇਹਨਾਂ ਨੇ ਕਿਹੜੇ ਬਾਰਡਰ ਤੋਂ ਲਿਆਂਦੇ ਨੇ ਜਾਂ ਜਾਂ ਕਿਹੜੇ ਕਿਹੜੇ ਬੰਦਿਆਂ ਦੇ ਥਰੂ ਆਏ ਨੇ?
ਨਹੀਂ, ਅਜੇ ਉਹ ਇੰਨੀ ਤਫਤੀਸ਼ ਹੋਈ ਨਹੀਂ ਹੈ। ਹੁਣ ਤਫਤੀਸ਼ ਦੇ ਵਿੱਚ ਇਹ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ।
ਇਹ ਗੈਂਗ ਦੇ ਕਿੰਨੇ ਬੰਦੇ ਤੁਸੀਂ ਗ੍ਰਿਫਤਾਰ ਕੀਤੇ ਨੇ?
ਅਸੀਂ ਅੱਠ ਬੰਦੇ ਗ੍ਰਿਫਤਾਰ ਕੀਤੇ ਆ, ਬਾਕੀ ਹਾਲੇ ਤਫਤੀਸ਼ ਜਾਰੀ ਹੈ।
ਇਹ ਅੱਠੇ ਜਲੰਧਰ ਦੇ ਰਹਿਣ ਵਾਲੇ ਨੇ ਕਿ ਜਾਂ ਹੋਰ ਵੀ?
ਅੱਠ ਜਲੰਧਰ ਦੇ ਰਹਿਣ ਵਾਲੇ ਨੇ ਔਰ ਜ਼ਿਆਦਾਤਰ ਇਹਨਾਂ ਚੋਂ ਜਿਹੜੇ ਹੈਗੇ ਆ ਚਾਰ ਪੰਜ ਲੜਕੇ ਤਾਂ ਇੱਕ ਹੀ ਤੁਹਾਡੇ ਬਾਬੂ ਲਾਭ ਸਿੰਘ ਨਗਰ ਦੇ ਰਹਿਣ ਵਾਲੇ ਆ, ਬਾਕੀ ਨੀਅਰ ਬਾਈ ਏਰੀਆਜ਼ ਦੇ ਰਹਿਣ ਵਾਲੇ ਹੈਗੇ।
ਕੋਈ ਕੰਮ ਕਾਰ ਕਰਦੇ ਨੇ ਕਿ ਜਾਂ ਇਹ ਫਿਰ
ਨਹੀਂ, ਇਹ ਇਹਨਾਂ ਚੋਂ ਜ਼ਿਆਦਾਤਰ ਬੇਕਾਰ ਨੇ ਜੀ। ਕੋਈ ਰੇਹੜੀ ਲਗਾਉਂਦਾ, ਕੋਈ ਉਹ ਕਹਿੰਦੇ ਮੈਨੂਅਲ ਜੌਬ ਹੀ ਕਰਦੇ ਜਾਂ ਛੋਟਾ ਕੰਮ ਕਰਦੇ।
ਇਹਨਾਂ ਨੇ ਗੈਂਗ ਨੂੰ ਆਪਣੇ ਨੂੰ ਵੱਡਾ ਕਰਨ ਦੇ ਲਈ ਇਹ ਸਭ ਕੁਝ ਕੀਤਾ ਕਿ ਜਾਂ ਬਸ ਪੈਸੇ ਦੀ ਪੂਰਤੀ ਜਾਂ ਨਸ਼ਾ ਵਗੈਰਾ?
ਪੈਸੇ ਦੀ ਪੂਰਤੀ ਲਈ ਇਹ ਕੀਤਾ ਗਿਆ ਜੀ। ਨਸ਼ਾ ਤੇ ਇਹਨਾਂ ਵਿੱਚੋਂ ਅਜੇ ਤੱਕ ਨਹੀਂ ਆਇਆ ਸਾਡੀ ਤਫਤੀਸ਼। ਉਹ ਦੇਖਦੇ ਹਾਂ ਕਿ ਕੋਈ ਕਿੰਨੇ ਲੋਕ ਇਹਨਾਂ ਚੋਂ ਨਸ਼ਾ ਕਰਦੇ ਆ ਨਹੀਂ, ਹਾਲੇ ਉਹ ਬਹੁਤ ਪ੍ਰੀਮੈਚੁਰ ਟੂ ਸੇ, ਬਟ ਪੈਸੇ ਦੀ ਪੂਰਤੀ ਲਈ ਡੈਫੀਨੇਟਲੀ ਇਹ ਹੈ ਜੀ।
ਅੱਠ ਜਣੇ ਤੁਸੀਂ ਅਜੇ ਤੱਕ ਗ੍ਰਿਫਤਾਰ ਕੀਤੇ ਨੇ, ਕੀ ਇਹਨਾਂ ਦੇ ਵਿੱਚ ਹੋਰ ਵੀ ਹੋ ਸਕਦੇ ਗੈਂਗ?
ਹਾਂਜੀ ਹਾਂਜੀ, ਹੋਰ ਸਾਹਮਣੇ ਆਉਣਗੇ ਜੀ ਬੰਦੇ ਜੀ।
ਠੀਕ ਹੈ, ਧੰਨਵਾਦ ਗੱਲਬਾਤ ਕਰ ਲਈ। ਤਾਂ ਇਹ ਨੇ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਦੋ ਪਾਕਿਸਤਾਨੀ ਕੱਟੇ ਜਿਹੜੇ ਨੇ ਉਹ, ਇੰਪੋਰਟਡ ਪਿਸਤੌਲ ਜਿਹੜੀਆਂ ਨੇ ਉਹ ਬਰਾਮਦ ਹੋਈਆਂ ਨੇ। ਅੱਠ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਨੇ ਲੈਟਰ ਦੇ ਵਿੱਚ ਗੋਲੀ ਭੇਜ ਕੇ ਫਰੌਤੀ ਮੰਗੀ ਸੀ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post ਪੰਜਾਬੀ, ਜਲੰਧਰ।